ਸੰਨੀ ਦਿਓਲ ਨੂੰ ਜਿਤਾਇਆ ਤੁਸੀਂ, ਮੁੜ ਕੇ ਉਹ ਗੁਰਦਾਸਪੁਰ ਨੂੰ ਧੋਖਾ ਦਿੱਤਾ ਉਹਨਾਂ ਨੇ, ਗੁਰਦਾਸਪੁਰ 'ਚ ਮੁੜ ਕੇ ਵੜੇ ਨਹੀਂ ਆ ਕੇ। ਉਹੀ ਹਾਲ ਹੈ ਇੱਥੇ ਲੁਧਿਆਣੇ ਦਾ ਨਾ ਹੋਵੇ। ਫਿਰ ਜਿਵੇਂ ਸੰਨੀ ਦਿਓਲ ਨੇ ਧੋਖਾ ਦਿੱਤਾ ਗੁਰਦਾਸਪੁਰ ਵਾਲਿਆਂ ਨੂੰ, ਲੁਧਿਆਣੇ ਵਾਲਿਆਂ ਨੂੰ ਧੋਖਾ ਨਾ ਦੇ ਦੇਣ। ਰੂਮ ਕੂਲਰ ਨੂੰ ਵੋਟਾਂ ਪਾਓ, ਵਿਪਨ ਬੱਤਰਾ ਜੀ ਨੂੰ ਜਿਤਾਓ। ਮੈਂ ਤੁਹਾਡੇ ਹੱਕਾਂ ਦੀ ਲੜਾਈ ਲੜਾਂਗਾ, ਮੋਢੇ ਨਾਲ ਮੋਢਾ ਲਾ ਕੇ ਖੜਾਂਗਾ, ਚਾਹੇ ਕਿਸਾਨ ਹੈ, ਚਾਹੇ ਹੋਜ਼ਰੀ ਲੈਣਾ, ਫੈਕਟਰੀਆਂ ਵਾਲੇ ਜਾਂ ਲੇਬਰ ਵਾਲੇ।
ਲੱਗਦਾ ਲੋਕੀ ਤੁਹਾਨੂੰ ਪਿਆਰ ਕਰੂਗੇ, ਲੋਕੀ ਤੁਹਾਨੂੰ ਵੋਟਾਂ ਪਾਉਗੇ?
ਹੁਣ ਆਹ ਰਵਨੀਤ ਬਿੱਟੂ ਹੁਣੇ ਕਹੀ ਜਾਂਦੇ ਜੀ, ਕੁਛ ਲੋਕ ਇੱਦਾਂ ਦੇ ਹੈਗੇ ਜਾਂ ਇਹ ਸਭ ਜੁੱਤੀ ਨਾਲ ਸਿੱਧੇ ਕਰ ਦਿੰਦੇ ਆ। ਉੱਧਰੋਂ ਆਪਣਾ ਹੰਸਰਾਜ ਕਹੀ ਜਾਂਦਾ ਜੀ ਇਹਨਾਂ ਨੂੰ ਜੁੱਤੀਆਂ ਮਾਰਾਂਗੇ। ਇਹ ਹੁਣੇ ਜੁੱਤੀਆਂ ਮਾਰਦੇ ਜੀ, ਕੱਲ੍ਹ ਨੂੰ ਜਿੱਤ ਗਏ ਫਿਰ ਦੇਖ ਲਿਓ ਤੁਹਾਡਾ ਕੀ ਹਾਲ ਕਰਨਗੇ। ਕਿਸੇ ਪਾਰਟੀ ਨੂੰ ਨਾ ਜਿਤਾਓ, ਪਾਰਟੀਆਂ ਦਾ ਇਹਨਾਂ ਦਾ ਕੰਮ ਇਹੀ ਹੈ, ਇਹ ਸਿਰਫ ਆਪਣਾ ਉੱਲੂ ਸਿੱਧਾ ਕਰਦੇ ਆ। ਅੱਜ ਕੱਲ੍ਹ ਆਪਣਾ ਬੀਜੇਪੀ 'ਚ ਵੜ ਗਏ, ਕੱਲ੍ਹ ਕਾਂਗਰਸ ਚਲੇ ਨੇ, ਕਾਂਗਰਸ ਵਾਲੇ ਬੀਜੇਪੀ ਚਲੇ, ਅਕਾਲੀ ਵਾਲੇ ਉੱਧਰ ਚਲੇ, ਦਲ ਬਦਲੂ ਹੈਗੇ ਆ। ਤੁਸੀਂ ਇਹਨਾਂ ਨੂੰ ਛੱਡੋ, ਆਜ਼ਾਦ ਨੂੰ ਜਿਤਾਓ।
ਨੀਟੂ ਸ਼ਟਰਾਂ ਵਾਲੀ ਗੱਲ ਕਰੀਏ, ਅਲੱਗ-ਅਲੱਗ ਤਰ੍ਹਾਂ ਦੀ ਸ਼ਰਟ ਕਰੀਏ, ਕੋਈ ਇੱਦਾਂ ਦਾ ਫੁੰਡਾ ਤਾਂ ਨਹੀਂ ਇੱਥੇ ਵੀ?
ਤਾਂ ਮੈਂ ਜਾਣਦਾ ਹੀ ਨਹੀਂ ਹੈਗਾ ਜੀ ਨੀਟੂ ਸ਼ਟਰਾਂ ਵਾਲਾ ਜਾਂ ਕੌਣ ਆ, ਅਸੀਂ ਕਿਸੇ ਤੋਂ ਕੀ ਲੈਣਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਅਰੁਣ ਕੁਮਾਰ, ਤੁਸੀਂ ਦੇਖ ਰਹੇ ਹੋ ONDUTYPUNJAAB LIVE। ਸਾਡੇ ਨਾਲ ਬੱਤਰਾ ਜੀ ਪਹੁੰਚੇ ਆ, ਆਜ਼ਾਦ ਪਾਰਟੀ ਵੱਲੋਂ ਖੜੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਇਹ ਕੀ ਲੋੜ ਪੈ ਗਈ ਤੁਹਾਨੂੰ ਖੜਨ ਦੀ।
ਸਰ, ਅਸੀਂ ਲੁਧਿਆਣਾ ਦੇ ਵਸਨੀਕ ਹਾਂ। ਹੁਣ ਰਾਜਾ ਵੜਿੰਗ ਜੀ ਦੇਖੋ ਜੀ ਗਿੱਦੜਬਾਹਾ ਬਠਿੰਡੇ ਤੋਂ ਆ ਰਹੇ ਆ। ਜਿਵੇਂ ਅੱਗੇ ਗੁਰਦਾਸਪੁਰ ਤੋਂ ਸੰਨੀ ਦਿਓਲ ਨੂੰ ਜਿਤਾਇਆ ਤੁਸੀਂ, ਮੁੜ ਕੇ ਉਹ ਗੁਰਦਾਸਪੁਰ ਨੂੰ ਧੋਖਾ ਦਿੱਤਾ ਉਹਨਾਂ ਨੇ, ਗੁਰਦਾਸਪੁਰ 'ਚ ਮੁੜ ਕੇ ਵੜੇ ਨਹੀਂ ਆ ਕੇ। ਉਹੀ ਹਾਲ ਹੈ ਇੱਥੇ ਲੁਧਿਆਣੇ ਦਾ ਨਾ ਹੋਵੇ। ਮੁੜ ਕੇ ਤੁਸੀਂ ਕਾਂਗਰਸ ਵਾਲਿਆਂ ਨੂੰ ਵੋਟਾਂ ਪਾ ਦਿਓ, ਫਿਰ ਮੁੜ ਕੇ ਪੈਰਾਸ਼ੂਟ ਤੋਂ ਆਇਆ ਕਰਨਗੇ, ਮੁੜ ਕੇ ਉੱਧਰ ਹੀ ਉੱਧਰ ਨਿਕਲ ਜਾਇਆ ਕਰਨਾ ਇਹਨਾਂ ਨੇ। ਫਿਰ ਜਿਵੇਂ ਸੰਨੀ ਦਿਓਲ ਨੇ ਧੋਖਾ ਦਿੱਤਾ ਗੁਰਦਾਸਪੁਰ ਵਾਲਿਆਂ ਨੂੰ, ਲੁਧਿਆਣੇ ਵਾਲਿਆਂ ਨੂੰ ਧੋਖਾ ਨਾ ਦੇ ਦੇਣ। ਪਹਿਲੇ ਇਹਨਾਂ ਨੇ ਉੱਥੇ ਗਿੱਦੜਬਾਹਾ ਦੇ ਵਿੱਚ, ਬਠਿੰਡੇ ਦੇ ਵਿੱਚ ਇਹਨਾਂ ਨੇ ਲੋਕਾਂ ਨੂੰ ਕਿਹਾ ਬੱਕਰੀਆਂ ਪਾਲ ਲਓ, ਉਹਨਾਂ ਦੀ ਮੇਂਗਣਾਂ ਦੀ ਦਵਾਈ ਬਣੇਗੀ, ਤੁਹਾਨੂੰ ਕਰੋੜਾਂ ਰੁਪਏ ਦੀ ਆਮਦਨ ਹੋਏਗੀ, ਅਮਰੀਕਾ ਭੇਜਾਂਗੇ, ਇੰਗਲੈਂਡ ਭੇਜਾਂਗੇ। ਹੁਣ ਇੱਧਰ ਆ ਕੇ ਕਹਿੰਦੇ ਵੀ 25 ਲੱਖ ਰੁਪਏ ਦੀ ਐਫਡੀਆਂ ਕਰਾ ਦਾਂਗੇ, ਇੰਸ਼ੋਰੈਂਸਾਂ ਕਰਾ ਦਾਂਗੇ। ਅਤੇ ਮੁੜ ਕੇ ਇਹ ਨਾ ਹੋਵੇ ਤੁਸੀਂ ਇਹਨਾਂ ਦੇ ਲਾਲਚ ਦੇ ਵਿੱਚ ਫਸ ਜਿਓ। ਜਿਵੇਂ ਇਹਨਾਂ ਨੇ ਆਮ ਪਾਰਟੀ ਵਾਲਿਆਂ ਨੇ ਕਹਿ ਤਾ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ। ਤੁਸੀਂ ਸਾਰੇ ਪਾਰਟੀਆਂ ਨੂੰ ਦੇਖ ਹੀ ਲਿੱਤਾ, ਇੱਕ ਵਾਰੀ ਤੁਸੀਂ ਆਜ਼ਾਦ ਨੂੰ ਜਿਤਾਓ। ਇਹ ਨਹੀਂ ਹੈ ਕਿ ਮੈਨੂੰ ਕਿਹਾ, ਜਿਹੜਾ ਤੁਹਾਨੂੰ ਬੰਦਾ ਠੀਕ ਲੱਗਦਾ ਤੁਸੀਂ ਇਸ ਵਾਰ ਆਜ਼ਾਦ ਨੂੰ ਜਿਤਾਓ। ਅਤੇ ਜੇ ਮੈਨੂੰ ਵੋਟਾਂ ਪਾਉਂਦੇ ਹੋ ਤਾਂ ਮੇਰਾ ਹੈਗਾ ਚੋਣ ਨਿਸ਼ਾਨ ਹੈਗਾ ਰੂਮ ਕੂਲਰ, ਰੂਮ ਕੂਲਰ ਨੂੰ ਵੋਟਾਂ ਪਾਓ, ਵਿਪਨ ਬੱਤਰਾ ਜੀ ਨੂੰ ਜਿਤਾਓ। ਮੈਂ ਤੁਹਾਡੇ ਹੱਕਾਂ ਦੀ ਲੜਾਈ ਲੜਾਂਗਾ, ਮੋਢੇ ਨਾਲ ਮੋਢਾ ਲਾ ਕੇ ਖੜਾਂਗਾ, ਚਾਹੇ ਕਿਸਾਨ ਹੈ, ਚਾਹੇ ਹੋਜ਼ਰੀ ਲੈਣਾ, ਫੈਕਟਰੀਆਂ ਵਾਲੇ ਜਾਂ ਲੇਬਰ ਵਾਲੇ, ਕਿਸੇ ਤਰ੍ਹਾਂ ਦੇ ਵੀ ਆਪਣੇ ਜੋ ਵੀ ਲੁਧਿਆਣੇ ਦੇ ਵਿੱਚ ਕਿਸੇ ਤਰ੍ਹਾਂ ਵੀ ਕੰਮ ਹੈ ਜਾਂ ਕੋਈ ਵੀ ਕਿਸੇ ਮਜ਼ਦੂਰ ਹੈ ਜਾਂ ਫੈਕਟਰੀ ਵਾਲਾ ਜਾਂ ਕੁਛ ਕਿਸੇ ਤਰ੍ਹਾਂ ਦਾ ਵੀ ਕੰਮ ਪੈਂਦਾ, ਮੈਂ ਤੁਹਾਡਾ ਭਰਾ ਵਿਪਨ ਕੁਮਾਰ ਬੱਤਰਾ ਤੁਹਾਡੇ ਨਾਲ ਖੜ੍ਹਾਂਗਾ।
ਲੱਗਦਾ ਲੋਕੀ ਤੁਹਾਨੂੰ ਪਿਆਰ ਕਰੂਗੇ, ਲੋਕੀ ਤੁਹਾਨੂੰ ਵੋਟਾਂ ਪਾਉਗੇ?
ਲੋਕੀ ਵੋਟਾਂ ਪਾਉਣਗੇ ਜੀ, ਜੇ ਇਹਨਾਂ ਨੂੰ ਪਾਰਟੀ ਵਾਲਿਆਂ ਨੂੰ ਦੇਖ ਹੀ ਲਿੱਤਾ ਇਹਨਾਂ ਨੇ ਕਿ ਅਸੀਂ ਤਾਂ ਅੱਗੇ ਵੀ ਕਿਸਾਨਾਂ ਦੇ ਵਿੱਚ, ਮਜ਼ਦੂਰਾਂ ਦੇ ਵਿੱਚ ਜਾਂ ਕੋਈ ਵੀ ਕੰਮ ਪੈਂਦਾ ਸੀ ਵਿਚਰਦੇ ਰਹੇ ਹਾਂ। ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਹੁਣ ਖੜ੍ਹੇ ਅਜੇ ਅਸੀਂ ਜਿੱਤਦੇ ਹਾਂ, ਫਿਰ ਤਾਂ ਅਸੀਂ ਵੱਧ ਕੰਮ ਕਰਕੇ ਦਿਖਾਵਾਂਗੇ ਇਹਨਾਂ ਨੂੰ, ਜਿੰਨਾ ਵੱਧ ਤੋਂ ਵੱਧ ਹੋ ਸਕਿਆ ਕੰਮ ਕਰਾਂਗੇ ਅਸੀਂ।
ਗੱਲਾਂ ਮੋਦੀ ਵਾਸਤੇ ਕੀ ਕਹਿਣਾ ਚਾਹੋ? ਮੋਦੀ ਸਰਕਾਰ ਬਾਰੇ ਜਾਂ ਮੋਦੀ ਪ੍ਰਧਾਨ ਮੰਤਰੀ ਬਾਰੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ? 1000 ਰੁਪਏ ਗਾੜੀਆਂ ਦੇਖੋ, ਉਹਨੇ ਸਕੀਮਾਂ ਨਹੀਂ ਦਿੱਤੀਆਂ।
ਮੋਦੀ ਸਰਕਾਰ ਦੀ ਮੈਂ ਮੋਦੀ ਸਰਕਾਰ ਬਾਰੇ ਇਹ ਕਹਾਂਗਾ, ਜਿਵੇਂ 15-15 ਲੱਖ ਨੂੰ ਧੋਖਾ ਦਿੱਤਾ ਇਹਨਾਂ ਨੇ, ਹੁਣ ਆਹ ਰਵਨੀਤ ਬਿੱਟੂ ਹੁਣੇ ਕਹੀ ਜਾਂਦੇ ਜੀ ਕੁਛ ਲੋਕ ਇੱਦਾਂ ਦੇ ਹੈਗੇ ਜਾਂ ਇਹ ਸਭ ਜੁੱਤੀ ਨਾਲ ਸਿੱਧੇ ਕਰ ਦਿੰਦੇ ਆ। ਉੱਧਰੋਂ ਆਪਣਾ ਹੰਸਰਾਜ ਕਹੀ ਜਾਂਦਾ ਜੀ ਇਹਨਾਂ ਨੂੰ ਜੁੱਤੀਆਂ ਮਾਰਾਂਗੇ। ਇਹ ਹੁਣੇ ਜੁੱਤੀਆਂ ਮਾਰਦੇ ਜੀ, ਕੱਲ੍ਹ ਨੂੰ ਜਿੱਤ ਗਏ ਫਿਰ ਦੇਖ ਲਿਓ ਤੁਹਾਡਾ ਕੀ ਹਾਲ ਕਰਨਗੇ। ਹੁਣ ਆਹ ਕਿਸਾਨ ਬਾਰਡਰਾਂ 'ਤੇ ਖੜ੍ਹੇ ਰਹੇ ਆ, ਪਿੱਛੇ ਵੀ ਖੜ੍ਹੇ ਰਹੇ 1.5-2 ਸਾਲ, ਹੁਣ ਫਿਰ ਖੜ੍ਹੇ ਰਹੇ ਆ ਕਿਸਾਨ। ਜੇ ਹੁਣ ਇਹ ਸਰਕਾਰ ਤੁਸੀਂ ਬਣਾ ਦਿੰਦੇ ਹੋ ਪੰਜਾਬ 'ਚ ਬੀਜੇਪੀ ਦੀ, ਫਿਰ ਤੁਸੀਂ ਹਿਸਾਬ ਲਓ ਜਿਹੜੇ ਹੁਣੇ ਪਹਿਲੇ ਕਹੀ ਜਾਂਦੇ ਜੁੱਤੀਆਂ ਮਾਰਾਂਗੇ, ਬਾਅਦ 'ਚ ਤੁਹਾਡਾ ਕੀ ਹਾਲ ਕਰਨਗੇ। ਤੇ ਸੋਚ ਸਮਝ ਕੇ ਵੋਟਾਂ ਪਾਇਓ। ਤੇ ਗਿੱਦੜਬਾਹਾ ਵਾਲੇ ਜਾਂ ਬਠਿੰਡੇ ਵਾਲੇ ਜਾਂ ਉਹ ਸੰਨੀ ਦਿਓਲ ਵਾਲੇ, ਜਿਵੇਂ ਜੋ ਸੰਨੀ ਦਿਓਲ ਉੱਥੇ ਹਾਲ ਕਰ ਗਿਆ ਗੁਰਦਾਸਪੁਰ ਦਾ, ਇਹ ਨਾ ਹੋਵੇ ਆਪਣੇ ਲੁਧਿਆਣੇ ਦਾ ਹਾਲ ਵੀ ਇੱਦਾਂ ਹੀ ਹੋਵੇ। ਮੁੜ ਕੇ ਤੁਸੀਂ ਇਹਨਾਂ ਨੂੰ ਲੱਭਦੇ ਫਿਰੋ, ਇਹ ਮੁੜ ਕੇ ਉੱਥੇ ਬਠਿੰਡੇ ਗਿੱਦੜਬਾਹਾ ਬੈਠੇ ਹੋਣ, ਲੁਧਿਆਣੇ ਵਾਲੇ ਫਿਰ ਜਿਵੇਂ ਸੰਨੀ ਦਿਓਲ ਨੂੰ ਦੇਖਦੇ ਰਹੇ ਉਦੋਂ ਹੀ ਮੁੜ ਕੇ।
ਕੀ ਸੋਚਿਆ ਸੀ ਵੀ ਮੈਂ ਵੋਟਾਂ ਵਿੱਚ ਅੱਜ ਲੋਕਾਂ ਅੱਗੇ ਆਪਾਂ ਝੰਡੇ ਚੱਕਦੇ ਸੀ ਹਰ ਪਾਰਟੀ ਦੇ, ਕਿਸੇ ਕਿਸੇ ਪਾਰਟੀ ਚੱਕ, ਹੁਣ ਖੁਦ ਨੂੰ ਆ ਕੇ ਆਪਣਾ ਝੰਡਾ ਅਲੱਗ ਤਰ੍ਹਾਂ ਦਾ ਆਜ਼ਾਦ ਝੰਡਾ ਆਪਾਂ ਨੂੰ ਆਜ਼ਾਦ ਕਰਨਾ ਪਿਆ।
ਹੁਣ ਬਹੁਤ ਵਧੀਆ ਲੱਗ ਰਿਹਾ ਜੀ। ਪਹਿਲੇ ਦੂਜੀਆਂ ਪਾਰਟੀਆਂ ਦਾ ਝੰਡਾ ਡੰਡਾ ਲਈ ਫਿਰਦੇ ਸੀ, ਨਾਲੇ ਮਿਹਨਤਾਂ ਕਰਦੇ ਸੀਗੇ, ਨਾ ਸਾਨੂੰ ਉਹਨਾਂ ਨਾਲ ਸਾਨੂੰ ਕੋਈ ਉਹਨਾਂ ਨੇ ਸਾਨੂੰ ਆਪਣਾ ਸਾਨੂੰ ਅਹੁਦੇਦਾਰ ਬਣਾਇਆ, ਨਾ ਸਾਨੂੰ ਉਹਨਾਂ ਨੇ ਕਦੀ ਕੋਈ ਮੌਕਾ ਦਿੱਤਾ ਸਾਨੂੰ ਅੱਗੇ ਆਉਣ ਦਾ। ਅਸੀਂ ਫਿਰ ਸੋਚਿਆ ਕਿ ਹੁਣ ਅਸੀਂ ਆਪਣੇ ਪੈਰਾਂ 'ਤੇ ਖੜੀਏ, ਨਾਲੇ ਆਪਣੇ ਲੁਧਿਆਣੇ ਪੰਜਾਬ ਵਾਸਤੇ ਕੁਝ ਕਰ ਸਕੀਏ। ਇਸ ਕਰਕੇ ਮੈਂ ਆਜ਼ਾਦ ਉਮੀਦਵਾਰ 'ਤੇ ਖੜ੍ਹਾ। ਮੇਰਾ ਚੋਣ ਨਿਸ਼ਾਨ ਹੈਗਾ ਰੂਮ ਕੂਲਰ। ਮੈਂ ਸਾਰੇ ਭਰਾਵਾਂ ਨੂੰ, ਲੁਧਿਆਣਾ ਵਾਸੀਆਂ ਨੂੰ ਇਹ ਕਹਾਂਗਾ, ਬਜ਼ੁਰਗਾਂ ਨੂੰ, ਕਿ ਵੋਟਾਂ ਪਾ ਕੇ ਮੈਨੂੰ ਜਿਤਾਉਣ। ਅਤੇ ਜਿਹੜੇ ਤੁਸੀਂ ਆਪਣਾ, ਮੈਂ ਇੱਕ ਗੱਲ ਕਹਾਂਗਾ, ਆਹ ਪੰਜ ਉਂਗਲਾਂ ਜੀ, ਪੰਜ ਉਂਗਲਾਂ ਸਾਰੀਆਂ ਸਾਰੇ ਬਰਾਬਰ ਨਹੀਂ ਹੁੰਦੇ। ਕੁਛ ਲੋਕ ਇਹੋ ਜਿਹੇ ਹੈਗੇ ਆ, ਕੋਈ 500 ਰੁਪਈਏ ਦੇ ਲਾਲਚ ਨੂੰ, ਕੋਈ ਸ਼ਰਾਬ ਦੀ ਬੋਤਲ ਨੂੰ, ਕਿਸੇ ਤਰ੍ਹਾਂ ਦਾ ਕੋਈ ਨਸ਼ਾ ਜਾਂ ਕੋਈ ਕਿਸੇ ਚੀਜ਼ ਦੀ ਡਿਮਾਂਡ ਇਹਨਾਂ ਨੂੰ ਕਰ ਦਿੰਦੇ ਆ। ਉਹ 4 ਦਿਨ ਤੁਹਾਡੀ ਪੂਰੀ ਕਰ ਦੇਣਗੇ, 5 ਸਾਲ ਮੁੜ ਕੇ ਤੁਸੀਂ ਇਹਨਾਂ ਨੂੰ ਭੇਜ ਦਿੰਦੇ ਹੋ ਜਿਤਾ ਕੇ, ਉਸ ਤੋਂ ਬਾਅਦ ਇਹ ਨਜ਼ਰ ਨਹੀਂ ਆਉਂਦੇ। ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਕਹਾਂਗਾ, ਇਹ ਜਿਹੜੀਆਂ ਛੋਟੀਆਂ ਮੋਟੀਆਂ ਜ਼ਰੂਰਤਾਂ ਹੈਗੀਆਂ, 4 ਦਿਨ ਤੁਸੀਂ ਮਿਹਨਤ ਕਰਦੇ ਹੋ, ਤੁਸੀਂ ਆਪ ਖਾ ਪੀ ਲੈਂਦੇ ਹੋ, ਤੁਹਾਨੂੰ ਕਿਸੇ ਚੀਜ਼ ਦੀ ਕਮੀ, ਤੁਸੀਂ ਮਿਹਨਤੀ ਬੰਦੇ ਹੋ ਪੰਜਾਬ ਵਾਲੇ, ਲੁਧਿਆਣੇ ਵਾਲੇ, ਚਾਹੇ ਮਜ਼ਦੂਰ ਆ ਚਾਹੇ ਕੋਈ ਵੀ ਆ, ਤੁਸੀਂ ਇਹਨਾਂ ਦੇ ਮਗਰ ਨਾ ਲੱਗੋ। ਐਤਕੀਂ ਆਜ਼ਾਦ ਬੰਦੇ ਨੂੰ ਜਿਤਾਓ, ਤੇ ਚਾਹੇ ਮੈਨੂੰ ਜਿਤਾਓ ਜਾਂ ਕਿਸੇ ਹੋਰ ਨੂੰ ਜਿਤਾਓ।
ਕੋਈ ਪਾਰਟੀਆਂ ਦਾਰੂ ਵੰਡਦੀਆਂ ਜਾਂ ਕੁਛ ਕਰਦੀਆਂ, ਕੀ ਦਾਰੂ ਵੰਡੋਗੇ ਤੁਸੀਂ?
ਹਾਂਜੀ, ਮੇਰੀ ਗੱਲ ਸੁਣੋ ਜੀ, ਦਾਰੂ ਵੰਡ ਕੇ ਇਹਨਾਂ ਨੇ, ਉਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ, ਇਹ ਦਾਰੂ ਵੰਡ ਦਿੰਦੇ ਆ ਜਾਂ ਕੋਈ ਸੂਟ ਦੇ ਦਿੱਤਾ ਲੋਕਾਂ ਨੂੰ ਜਾਂ ਕੋਈ ਹੋਰ ਲਾਲਚ ਦੇ ਦਿੱਤਾ, ਵੋਟਾਂ ਲੈ ਲੈਂਦੇ, ਮੁੜ ਕੇ 5 ਸਾਲ ਨਜ਼ਰ ਨਹੀਂ ਆਉਂਦੇ। ਮੈਂ ਤਾਂ ਬਾਈ ਨਾ ਦਾਰੂ ਵੰਡ ਰਿਹਾ ਜੀ। ਜੇ ਮੈਂ ਦਾਰੂ ਵੰਡਦਾ ਜਾਂ ਕੋਈ ਸੂਟ ਕੱਪੜਾ ਵੰਡਦਾ ਨਜ਼ਰ ਆ ਜਾਵਾਂ, ਜੋ ਕਾਰਵਾਈ ਸੀਪੀ ਸਾਹਿਬ ਕਰਨਗੇ ਮੈਨੂੰ ਮਨਜ਼ੂਰ ਆ।
ਲੋਕੀ ਤਾਂ ਕਈ ਲੋਕ ਤਾਂ ਰੋਟੀ ਪਾਣੀ ਚੱਲਦਾ ਨਹੀਂ, ਉਹ ਕਹਿੰਦੇ ਸ਼ੁਕਰ ਸਾਡੇ 5 ਸਾਲਾਂ ਵੋਟਾਂ ਜਾਂ ਕੁਛ ਆ ਰਹੇ ਆ, ਤੇ ਗਰੀਬ ਬੰਦੇ ਨਾਲ ਵਾਸਤੇ ਕੁਛ ਵੀ ਨਹੀਂ ਦਿੱਤਾ ਜਾਊਗਾ ਉਹਨਾਂ ਨੂੰ, ਕਿਉਂ ਵੋਟ ਪਾਊਗੇ ਤੁਹਾਨੂੰ ਇਹ?
ਜੇ ਗਰੀਬ, ਮੇਰੀ ਗੱਲ ਸੁਣੋ ਜੀ, ਗਰੀਬ ਬੰਦੇ, ਮੇਰੀ ਗੱਲ ਸੁਣੋ, ਮੈਂ ਉਹੀ ਤਾਂ ਕਹਿ ਰਿਹਾ, ਤੁਸੀਂ 4 ਦਿਨ ਕਿਸੇ ਤੋਂ ਖਾ ਲਓਗੇ ਤੇ ਤੁਹਾਡਾ 5 ਸਾਲ ਦੀ ਢਿੱਡ ਤਾਂ ਭਰਨੀ ਹੈ ਨਾ। 4 ਦਿਨ ਅੱਗੇ ਪਿੱਛੇ ਵੀ ਤੁਸੀਂ ਤਾਂ ਆਪਣਾ ਕਮਾ ਕੇ ਮਿਹਨਤ ਕਰਕੇ ਰੋਟੀ ਖਾਂਦੇ ਹੀ ਹੋ। ਜੇ ਤੁਸੀਂ ਆਪਣੀ 4 ਦਿਨਾਂ ਪਿੱਛੇ ਇਹਨਾਂ ਨੂੰ ਵੋਟਾਂ ਪਾ ਕੇ ਮੁੜ ਕੇ ਤੁਸੀਂ ਜਿਤਾ ਕੇ ਭੇਜ ਦਿੰਦੇ ਹੋ, ਫਿਰ ਹਾਲ ਤਾਂ ਉਹੀ ਰਹਿਣਾ, ਮੁੜ ਕੇ ਜਿੱਤ ਕੇ ਚਲੇ ਜਾਣਾ, ਮੁੜ ਕੇ 5 ਸਾਲ ਨਜ਼ਰ ਨਹੀਂ ਆਣੇ ਤੁਹਾਨੂੰ।
ਕੀ ਲੋਕਾਂ ਨੂੰ ਕੀ ਅਪੀਲ ਕਰੋਗੇ ਵੀ ਸਮਾਜ ਦੇ ਵਿੱਚ ਉਹ ਬੰਦੇ ਨੂੰ ਵੋਟ ਤਾਂ ਜ਼ਰੂਰ ਪਾਉਣੀ ਚਾਹੀਦੀ ਤੁਹਾਡਾ, ਜਾਂ ਮੈਨੂੰ ਜਾਂ ਤੁਹਾਨੂੰ ਪਾਉਣ ਜਾਂ ਕਿਸੇ ਹੋਰ ਨੂੰ ਪਾਉਣ, ਵੋਟ ਨਹੀਂ ਖਰਾਬ ਕਰਨੀ, ਲੋਕਾਂ ਨੂੰ ਵੋਟ ਪਾਉਣੀ ਚਾਹੀਦੀ ਹੈ।
ਵੋਟ ਖਰਾਬ ਨਹੀਂ ਕਰਨੀ ਚਾਹੀਦੀ। ਵੋਟ ਮੈਨੂੰ ਪਾਵਣ ਜਾਂ ਕਿਸੇ ਹੋਰ ਨੂੰ ਪਾਵਣ, ਜਿਤਾਓ ਐਸ ਕੀ ਆਜ਼ਾਦ ਨੂੰ ਜਿਤਾਓ, ਕਿਸੇ ਪਾਰਟੀ ਨੂੰ ਨਾ ਜਿਤਾਓ। ਪਾਰਟੀਆਂ ਦਾ ਇਹਨਾਂ ਦਾ ਕੰਮ ਇਹੀ ਹੈ, ਇਹ ਸਿਰਫ ਆਪਣਾ ਉੱਲੂ ਸਿੱਧਾ ਕਰਦੇ ਆ। ਅੱਜ ਕੱਲ੍ਹ ਆਪਣਾ ਬੀਜੇਪੀ 'ਚ ਵੜ ਗਏ, ਕੱਲ੍ਹ ਕਾਂਗਰਸ ਚਲੇ ਨੇ, ਕਾਂਗਰਸ ਵਾਲੇ ਬੀਜੇਪੀ ਚਲੇ, ਅਕਾਲੀ ਵਾਲੇ ਉੱਧਰ ਚਲੇ, ਦਲ ਬਦਲੂ ਹੈਗੇ ਆ। ਤੁਸੀਂ ਇਹਨਾਂ ਨੂੰ ਛੱਡੋ, ਆਜ਼ਾਦ ਨੂੰ ਜਿਤਾਓ ਜਿਹੜਾ ਤੁਹਾਡੇ ਲਈ ਕੁਝ ਕਰ ਸਕੇ। ਜਦੋਂ ਤੁਸੀਂ ਇਹਨਾਂ ਨੂੰ ਨਸ਼ਾ ਪੱਤਾ ਲੈ ਕੇ ਜਾਂ ਕੋਈ ਪੈਸਾ ਲੈ ਕੇ ਤੁਸੀਂ ਵੋਟਾਂ ਪਾ ਦਿੰਦੇ ਹੋ, ਮੁੜ ਕੇ ਤੁਹਾਨੂੰ ਨਜ਼ਰ ਹੀ ਨਹੀਂ ਜਾਂਦੇ। ਜੇ ਤੁਸੀਂ ਬਗੈਰ ਨਸ਼ਾ ਪੱਤਾ ਲਿੱਤੇ ਜਾਂ ਕੋਈ ਪੈਸੇ ਤੋਂ ਬਗੈਰ ਵੋਟ ਪਾਓਗੇ ਤੇ ਤੁਹਾਨੂੰ ਫਿਰ ਤੁਸੀਂ ਆਪ ਜਾ ਕੇ ਅਗਲੇ ਨੂੰ ਕਹੋਗੇ, ਹਾਂਜੀ ਅਸੀਂ ਤੁਹਾਨੂੰ ਵੋਟ ਪਾਈ ਸੀ, ਸਾਡਾ ਕੰਮ ਕਰਾਓ।
ਨੀਟੂ ਸ਼ਟਰਾਂ ਵਾਲੀ ਗੱਲ ਕਰੀਏ, ਅਲੱਗ-ਅਲੱਗ ਤਰ੍ਹਾਂ ਦੀ ਸ਼ਰਟ ਕਰੀਏ, ਕੋਈ ਇੱਦਾਂ ਦਾ ਫੰਡਾ ਤਾਂ ਨਹੀਂ ਇੱਥੇ ਵੀ ਆਪਣੀ ਪਬਲਿਸਿਟੀ ਕਰ
ਉਹ ਨਹੀਂ ਜੀ, ਨੀਟੂ ਸ਼ਟਰਾਂ ਵਾਲਾ ਤਾਂ ਮੈਂ ਜਾਣਦਾ ਹੀ ਨਹੀਂ ਹੈਗਾ ਜੀ, ਨੀਟੂ ਸ਼ਟਰਾਂ ਵਾਲਾ ਜਾਂ ਕੌਣ ਆ।
ਉਹ ਵੀ ਖੜੇ ਨਾ ਜੀ।
ਅਸੀਂ ਕਿਸੇ ਤੋਂ ਕੀ ਲੈਣਾ ਜੀ, ਅਸੀਂ ਤਾਂ ਆਪਣਾ ਪ੍ਰਚਾਰ ਕਰ ਰਹੇ ਹਾਂ। ਸਾਨੂੰ ਤੁਸੀਂ ਪਾਓ ਵੋਟ ਤੇ ਅਸੀਂ ਫਿਰ ਕਰਕੇ ਦਿਖਾਈਏ ਤੁਹਾਨੂੰ ਕੰਮ ਲੁਧਿਆਣਾ ਵਾਸੀ।
ਵਿਕਾਸ ਵਧੀਆ ਕੀਤੇ ਜਾਊਗੇ, ਤੁਹਾਨੂੰ ਮੌਕਾ ਮਿਲਦਾ।
ਵਿਕਾਸ ਕਰਾਂਗੇ ਜੀ, ਅਸੀਂ ਤਾਂ ਹੁਣ ਵੀ ਕੰਮ ਕਰਦੇ ਹਾਂ ਜੀ, ਜੇ ਜਿੱਤ ਜਾਂਗੇ ਤਾਂ ਵਿਕਾਸ ਕਰਾਂਗੇ ਜੀ।
ਇਹ ਸਾਡੇ ਨਾਲ ਬੱਤਰਾ ਜੀ ਸੀ, ਪ੍ਰਧਾਨ ਜੀ ਸਾਡੇ ਨਾਲ ਪਹੁੰਚੇ ਆ। ਅੱਜ ਗੌਰਮੈਂਟ ਕਾਲਜ ਖੜੇ ਆ, ਉਹਦੇ ਬਾਹਰ ਅਸੀਂ ਅੱਜ ਉਹਨਾਂ ਨਾਲ ਗੱਲਬਾਤ ਕੀਤੀ ਸੀ ਵੀ ਕਿੱਦਾਂ ਦੀ ਚੋਣਾਂ ਦੇ ਵਿੱਚ ਹੋਣਾ ਚਾਹੀਦਾ। ਉਹਨਾਂ ਨੇ ਆਪਣੇ ਦਿਲ ਦੇ ਵਿਚਾਰ ਦੱਸੇ ਆ ਵੀ ਮੈਂ ਆਜ਼ਾਦ ਜਿੱਤ ਗਿਆ ਤਾਂ ਮੈਂ ਵਿਕਾਸ ਦੇ ਕੰਮ ਲੋਕਾਂ ਦੇ ਪੂਰੇ ਤਰ੍ਹਾਂ ਕਰੂੰਗਾ, ਸੜਕਾਂ ਲਾ ਲਓ, ਪੁੱਲ ਲਾ ਲਓ, ਹੋਰ ਵਧੀਆ ਕੰਮ ਕਰਾਂਗਾ।
ਪਾਣੀ ਲਿਆ ਕੇ ਦੇ, ਪਾਣੀ, ਪਾਣੀ ਲੈ ਕੇ ਦੇ।
ਤੁਸੀਂ ਦੇਖਦੇ ਰਹੋ ONDUTYPUNJAAB LIVE, ਮੈਂ ਅਰੁਣ ਕੁਮਾਰ।